ਕਿੱਦਾਂ ਭਤੀਜ?
ਵਧੀਆ ਚਾਚਾ।
ਪੜ੍ਹਾਈ ਅੱਜ ਕੱਲ ਵਧੀਆ ਚੱਲਦੀ?
ਵਧੀਆ ਚੱਲਦੀ ਚਾਚਾ।
ਘਰ ਪਰਿਵਾਰ ਠੀਕ ਹੈ?
ਠੀਕ ਹੈ ਚਾਚਾ, ਸਭ ਠੀਕ ਹੈ।
ਕਾਲਜ 'ਚ ਮਨ ਲੱਗਿਆ ਰਹਿੰਦਾ?
ਲੱਗਿਆ ਰਹਿੰਦਾ ਚਾਚਾ।
ਆਰੇ ਤੈਨੂੰ ਮੈਂ ਜੰਨਤ ਦੀ ਸੈਰ ਕਰਵਾ ਕੇ ਲੈ ਕੇ ਆਵਾਂ।
ਜੰਨਤ ਦੀ ਸੈਰ? ਇਹ ਕਿਹੜੀ ਸ਼ਹਿਰ ਦਾ ਨਾਮ ਹੈ?
ਇਹ ਬਹੁਤ ਵੱਡੀ ਸ਼ਹਿਰ ਹੈ ਯਾਰ, ਤੈਨੂੰ ਮੈਂ ਜੰਨਤ ਦੀ ਸੈਰ ਕਰਵਾ ਕੇ ਲੈ ਕੇ ਆਵਾਂ।
ਚਾਚਾ, ਇੱਕ ਮਿੰਟ, ਬੇਬੇ ਨੂੰ ਫੋਨ ਕਰ।
ਯਾਰ ਵੀ ਐਨੇ ਬੜੇ ਹੋ ਗਏ, ਮੈਨੂੰ ਚਾਚੇ ਪਰ ਨਹੀਂ ਯਕੀਨ ਹੈਗਾ ਯਾਰ।
ਉਹ ਚਾਚਾ, ਤੂੰ ਮੈਂ ਐਵੇਂ ਗੁੱਸਾ ਕਰ ਗਿਆ, ਚੱਲ ਫਿਰ।
ਮੈਨੂੰ ਇਹ ਤਾਂ ਜੰਨਤ ਦੀ ਸੈਰ ਹੈ।
ਚਾਚਾ, ਅਸੀਂ ਨਹੀਂ ਕਰਨੀ ਜੰਨਤ ਦੀ ਸੈਰ।
ਉਹ ਫੜੋ ਵੀ ਸਾਰਿਆਂ ਨੂੰ, ਫੜੋ।
ਚਾਚਾ, ਨਹੀਂ।
ਤੂੰ ਨਾ ਆਓ, ਤੂੰ ਨਾ।
ਆਂਦੇ ਵਿਚਾਰ ਤੇ ਝੂਟੇ ਇੱਥੇ ਅਸਲੀ ਦੁਨੀਆ ਦਾ ਸਵਰਗ ਹੈ।
ਚਾਚਾ, ਇਹਦੇ ਨਾਲ ਸਿਰ ਘੁੰਮਦਾ।
ਇੱਕ ਦੋ ਦਿਨ ਏਦਾਂ ਹੀ ਘੁੰਮਣਾ ਸਿਰ।
ਚੰਗਾ ਚਾਚਾ ਫਿਰ।
ਬਹਿ ਜਾਓ ਭਤੀਜ, ਬਹਿ ਜਾਓ।
ਬੇਬੇ।
ਹਾਂ। ਨੀ ਤੁਹਾਨੂੰ ਆ ਕੀ ਹੋਇਆ? ਤੁਹਾਨੂੰ ਤੁਸੀਂ ਕੀ ਕਰਕੇ ਆਏ?
ਬੇਬੇ, ਸਵਰਗ ਦੇ ਅਸਲੀ ਨਜ਼ਾਰਾ ਤਾਂ ਹੀ ਹੁਣ ਲਏ ਆ।
ਨੀ ਆਏ ਤੁਹਾਡੇ ਸਵਰਗਾਂ ਦੇ ਨਜ਼ਾਰੇ, ਜਿੱਥੇ ਆ ਤੁਸੀਂ ਡਿੱਗੇ ਪਏ ਹੋ। ਇੱਧਰ ਆ।
ਪੰਜਾਬ ਤੇ ਜਿਹੜੇ ਚੁਣੇ ਲੈ ਕੇ ਵਿੱਚ ਅਣਖੇ ਤੇ ਇੰਜਣ ਪੰਜਾਬ ਤੇ ਪੰਜਾਬ ਤੇ ਉਹ ਮੁੰਡਿਆਂ ਨੂੰ ਮਾਰ ਗਈਆਂ ਟੋਟੇ ਭੁੱਖੀਆਂ, ਮੁੰਡਿਆਂ ਨੂੰ ਮਾਰ ਗਈਆਂ ਟੋਟੇ ਭੁੱਖੀਆਂ, ਧੀਆਂ ਦੇ ਗਮਾਂ ਦੇ ਵਿੱਚ ਮਾਵਾਂ ਮੁੱਕੀਆਂ, ਧੀਆਂ ਦੇ ਗਮਾਂ ਦੇ ਵਿੱਚ ਮਾਵਾਂ ਮੁੱਕੀਆਂ। ਬਾਪੂ ਜੀ ਦੇ ਫੁੱਲ ਛੱਪੜਾਂ ਚ ਤਾਰ ਤੇ, ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ, ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ।
ਜਿਵੇਂ ਕਿ ਤੁਸੀਂ ਦੇਖਿਆ, ਆਪਣੇ ਹੀ ਆਪਣਿਆਂ ਨੂੰ ਨਸ਼ਿਆਂ ਵਿੱਚ ਲਾਉਂਦੇ ਹਨ। ਅੱਜ ਦੇ ਸਮੇਂ ਵਿੱਚ ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਅਗਲੇ
ਪੁੱਤ, ਤੁਹਾਨੂੰ ਕੀ ਹੋਇਆ? ਕੀ ਹੋਇਆ ਪੁੱਤ ਤੁਹਾਨੂੰ? ਉੱਠੋ ਪੁੱਤ, ਏਦਾਂ ਨਾ ਡਰਾਓ ਮੈਨੂੰ ਪੁੱਤ, ਉੱਠ ਜਾਓ ਪੁੱਤ। ਹਾਏ ਓ ਰੱਬਾ, ਪੁੱਤ ਉੱਠ ਜਾਓ, ਉੱਠ ਜਾਓ ਪੁੱਤ।
ਨਾਰਾ ਟੁੱਟ ਗਿਆ।
ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਤੜਾਗੀਆਂ, ਸ਼ਗਨਾਂ ਦੇ ਫੜੇ ਨਾਵੇ ਲਾਗ ਸਾਥੋਂ ਲਾਗੀਆਂ। ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਤੜਾਗੀਆਂ, ਸ਼ਗਨਾਂ ਦੇ ਫੜੇ ਨਾਵੇ ਲਾਗ ਸਾਥੋਂ ਲਾਗੀਆਂ। ਮੈਂ ਚੰਦਰੀ ਮਾਂ ਭਾਗਣ ਜੀ ਨੇ ਲਾਸ਼ ਤੇਰੀ ਨੂੰ ਦੇਖ ਲਿਆ ਸੀ। ਇੱਕ ਦਿਨ ਤੇਰੀ ਸੇਕੀ ਲੋਹੜੀ ਤੇ ਅੱਜ ਸਿਵੇ ਤੇਰੇ ਨੂੰ ਸੇਕ ਲਿਆ ਸੀ। ਇੱਕ ਦਿਨ ਤੇਰੀ ਲੋਹੜੀ ਸੇਕੀ ਤੇ ਅੱਜ ਸਿਵੇ ਤੇਰੇ ਨੂੰ ਸੇਕ।
ਨਸ਼ਿਆਂ ਦੇ ਵਹਿਣ ਵਿੱਚ ਪੰਜਾਬ ਵੀ ਵਹਿ ਗਿਆ ਏ, ਚੁੱਕਿਆ ਨਹੀਂ ਜੋ ਜੱਗ ਤੋਂ ਇਹਨਾਂ ਨਸ਼ਿਆਂ ਵਿੱਚ ਢਹਿ ਗਿਆ ਏ। ਨਸ਼ਿਆਂ ਦੇ ਵਗਦੇ ਵਹਿਣ ਵਿੱਚ ਪੰਜਾਬ ਵੀ ਵਹਿ ਗਿਆ ਏ। ਪਿੰਡ ਸ਼ਹਿਰ ਦਬੋਚ ਲਏ ਇਸ ਨਾਮੁਰੀਦ ਨੇ, ਲੱਗਦਾ ਇਹਦੇ ਨਸੀਬ ਵਿੱਚ ਬਸ ਇਹੋ ਹੀ ਰਹਿ ਗਿਆ ਏ। ਨਸ਼ਿਆਂ ਦੇ ਵਗਦੇ ਵਹਿਣ ਵਿੱਚ ਪੰਜਾਬ ਵਹਿ ਗਿਆ ਏ। ਲੱਭਦੇ ਨਾ ਹੁਣ ਉਹ ਜਵਾਨ ਜੋ ਮੱਲਾਂ ਸੀ ਮਾਰਦੇ, ਕਰਦੇ ਮਖੌਲਾਂ ਮੌਤ ਨੂੰ ਸਿਦਕੋਂ ਨਾ ਹਾਰਦੇ। ਛੱਡੀਆਂ ਖੁਰਾਕਾਂ ਘਰ ਦੀਆਂ ਤਾਂ ਹੀ ਰਹਿ ਗਿਆ ਏ। ਨਸ਼ਿਆਂ ਦੇ ਵਗਦੇ ਵਹਿਣ ਵਿੱਚ ਪੰਜਾਬ ਵਹਿ ਗਿਆ ਏ। ਨਸ਼ਿਆਂ ਦੇ ਵਗਦੇ ਵਹਿਣ ਵਿੱਚ ਪੰਜਾਬ ਵਹਿ ਗਿਆ ਏ। ਬਾਪੂ ਵੀ ਫਿਕਰੀ ਪੈ ਗਿਆ ਏ, ਬੇਬੇ ਵੀ ਸੋਚਦੀ, ਬਣਿਆ ਨਾ ਪੁੱਤ ਉਹ ਮੇਰਾ ਜੋ ਸੀ ਮੈਂ ਸੋਚਦੀ, ਬਣਿਆ ਨੀ ਪੁੱਤ ਉਹ ਮੇਰਾ ਜੋ ਸੀ ਮੈਂ ਸੋਚਦੀ। ਨਸ਼ਿਆਂ ਦੇ ਵਗਦੇ ਵਹਿਣ ਵਿੱਚ ਪੰਜਾਬ ਵਹਿ ਗਿਆ ਏ, ਪੰਜਾਬ ਵਹਿ ਗਿਆ ਏ। ਪੰਜਾਬ ਵਾਸੀਓ, ਜੇ ਤੁਸੀਂ ਨਸ਼ਾ ਕਰਨਾ ਹੀ ਹੈ ਤਾਂ ਆਓ ਕਰੀਏ ਨਸ਼ਾ ਪੜ੍ਹਾਈ ਦਾ, ਖੇਡਾਂ ਦਾ, ਜ਼ਿੰਮੇਵਾਰੀਆਂ ਦਾ, ਪਰਮਾਤਮਾ ਦੇ ਨਾਂ ਦਾ, ਆਜ਼ਾਦੀ ਦਾ, ਆਪਣੇ ਮਾਂ-ਬਾਪ ਦਾ ਸਿਰ ਉੱਚਾ ਕਰਨ ਦਾ ਤੇ ਹਰ ਖੇਤਰ ਵਿੱਚ ਨਾਮਣਾ ਖੱਟਣ ਦਾ। ਇਸ ਲਈ ਆਓ ਪ੍ਰਣ ਲਈਏ। ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ੇ ਤੋਂ ਦੂਰ ਰਹਾਂਗੇ ਅਤੇ ਜੇ ਕੋਈ ਨਸ਼ਾ ਕਰਦਾ ਵੀ ਹੈ ਤਾਂ ਉਸ ਨੂੰ ਦੂਰ ਰਹਿਣ ਲਈ ਪ੍ਰੇਰਿਤ ਕਰਾਂਗੇ। ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੇ ਖਿਲਾਫ ਪੁਲਿਸ ਨੂੰ ਸੂਚਨਾ ਦੇਵਾਂਗੇ। ਇਸ ਲਈ ਅਸੀਂ ਪੰਜਾਬ ਵਿੱਚ ਨਸ਼ਾ ਖਤਮ ਕਰਕੇ ਪੰਜਾਬ ਦੀ ਸ਼ਾਨ ਬਣਾਂਗੇ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ।
ਰਿਹਾ, ਉਹਦੇ ਮਾੜੇ ਅਸਰ ਇੰਨੇ ਜ਼ਿਆਦਾ ਹੈ ਕਿ ਇੱਕ ਬੱਚਾ ਬਾਪ ਨਹੀਂ ਬਣ ਸਕਦਾ, ਕੁੜੀਆਂ ਦੇ ਤਲਾਕ ਹੋ ਰਹੇ ਨੇ। ਇਸੇ ਕਰਕੇ ਨਸ਼ਿਆਂ ਦੇ ਵਿੱਚ ਜਿਹੜੀ ਹੈ ਮੋਰਟੈਲਿਟੀ ਰੇਟ ਇੰਨੀ ਜ਼ਿਆਦਾ ਹੈ। ਮੁੰਡੇ ਜਿਹੜੇ ਆਪਣੇ ਮਾਂ-ਬਾਪ ਨੂੰ ਕਤਲ ਲੱਗੇ ਕਰਨ ਸਿਰਫ ਪੈਸੇ ਲੈਣ ਵਾਸਤੇ ਤਾਂ ਕਿ ਨਸ਼ੇ ਕਰਨੇ। ਸੋ ਆਪਣੇ ਆਪ ਨੂੰ ਬਚਾਓ, ਆਪਣੇ ਪਰਿਵਾਰ ਨੂੰ ਬਚਾਓ, ਆਪਣੇ ਆਲੇ ਦੁਆਲੇ ਨੂੰ ਬਚਾਓ। ਇਹਨੂੰ ਮਤਲਬ ਨਾਟਕ ਨਹੀਂ ਸਮਝਣਾ, ਇਹ ਇਹ ਤੁਹਾਡੇ ਅੰਦਰ ਮਤਲਬ ਗੁਣ ਪੈਦਾ ਹੋ ਜਾਣਾ ਚਾਹੀਦਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਉੱਨੀ ਸੌ ਛਿਆਹਠ ਦਾ ਇੱਕ ਇਨਸੀਡੈਂਟ ਮੈਨੂੰ ਹਲੇ ਵੀ ਤਾਂ ਕਿ ਇੱਥੇ ਜਿਹੜੇ ਤੁਸੀਂ ਬੱਚੇ ਬੈਠੇ ਹੋ, ਕੱਲ੍ਹ ਨੂੰ ਤੁਸੀਂ ਅਫਸਰ ਬਣਨਾ, ਤੁਸੀਂ ਸਰਕਾਰਾਂ ਚਲਾਉਣੀਆਂ ਨੇ, ਤੁਸੀਂ ਆਪਣੇ ਆਪ ਨੂੰ ਇੰਨਾ ਸੰਭਾਲੋ ਕਿ ਅਹੁਦਿਆਂ ਤੋਂ ਉੱਠ ਕੇ ਜਾਓ, ਤੁਹਾਨੂੰ ਮਸ਼ਹੂਰ ਹੋਵੇ ਵੀ ਡੀਏਵੀ ਸਕੂਲ ਦੇ ਬੱਚੇ ਇੱਥੇ ਪੜ੍ਹ ਕੇ ਆਏ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਾਰੇ ਪੰਜਾਬ ਵਿੱਚ ਚੱਲੀ ਹੋਈ ਹੈ, ਉਹਦੇ ਸੰਬੰਧ ਵਿੱਚ ਅੱਜ DAV ਸਕੂਲ ਤਖਤਗੜ੍ਹ ਦੇ ਵਿੱਚ ਵੀ ਉਹਦੇ ਬਾਰੇ ਨਾਟਕ ਖੇਡਿਆ ਗਿਆ ਹੈ। ਨਾਟਕ ਖੇਡਿਆ ਗਿਆ, ਉਹਦੇ ਅਸਰ ਕਰਨ ਦੀ ਲੋੜ ਹੈ। ਤੁਸੀਂ ਆਪਣੇ ਘਰੀਂ ਤੇ ਜਾ ਕੇ ਗੱਲ ਕਰਨੀ ਕਰਨੀ ਹੈ, ਆਂਢੀਆਂ ਗੁਆਂਢੀਆਂ ਨੂੰ ਵੀ ਇਹ ਗੱਲ ਕਰਨੀ ਜਾ ਕੇ ਵੀ ਸਾਡੇ ਸਕੂਲ ਦੇ ਵਿੱਚ ਐਦਾਂ ਦਾ ਨਾਟਕ ਖੇਡਿਆ ਵੀ ਨਸ਼ਿਆਂ ਵਿਰੁੱਧ, ਤੇ ਸਾਨੂੰ ਉਸ ਗੱਲ ਮਗਰ ਲੱਗਣਾ ਨਹੀਂ ਚਾਹੀਦਾ ਨਸ਼ਿਆਂ ਮਗਰ। ਜੇ ਕੋਈ ਕਰਦਾ ਹੈ ਜਾਂ ਕੋਈ ਕਹਿੰਦਾ ਹੈ ਤਾਂ ਉਹਦੇ ਦੂਰ ਰਹੋ, ਉਹਨੂੰ ਨੇੜਾ ਨਾ ਲਾਓ, ਉਹਨੂੰ ਮੂੰਹ ਨਾ ਲਾਓ। ਬਹੁਤ ਲੋਕ ਸਾਨੂੰ ਗੁੰਮਰਾਹ ਕਰਨ ਵਾਲੇ ਹੈਗੇ ਆ ਅੱਜ, ਜਿਹੜੇ ਚੰਗੇ ਘਰ ਦੇ ਬੱਚੇ ਆ, ਜਿਹੜੇ ਚੰਗੇ ਘਰ ਦੇ ਬੱਚੇ ਆ, ਜਿਹਨਾਂ ਦਾ ਕੋਈ ਨੌਕਰੀ ਲੱਗਿਆ ਵਾ, ਕਿਸੇ ਦਾ ਕੋਈ ਪਟਵਾਰੀ ਲੱਗਿਆ ਵਾ, ਮਾਸਟਰ ਲੱਗਿਆ ਵਾ ਜਾਂ ਕੋਈ ਹੋਰ ਵੱਡੇ ਅਹੁਦੇ ਤੇ ਲੱਗੇ ਹੋਏ ਆ, ਉਹਨਾਂ ਬੱਚਿਆਂ ਨੂੰ ਜ਼ਿਆਦਾ ਗੁੰਮਰਾਹ ਕਰਕੇ ਜਿਹੜੇ ਨਸ਼ਾ ਕਰਦੇ ਆ, ਨਸ਼ਾ ਵੇਚਦੇ ਆ, ਉਹ ਲੋਕ ਗੁੰਮਰਾਹ ਕਰਕੇ ਆਪਣੇ ਚੁਗਲ ਵਿੱਚ ਲੈ ਕੇ ਉਹਨਾਂ ਨੂੰ ਫਿਰ ਨਸ਼ਾ ਪਰ ਲਾ ਦਿੰਦੇ ਆ। ਉਹ ਪਹਿਲਾਂ ਤਾਂ ਉਹ ਪੈਸੇ ਦੀ ਮੰਗ ਕਰਦੇ ਆ, ਪੈਸੇ ਦੇ ਨਾਲ ਨਾਲ ਫਿਰ ਗਾਹਾਂ ਜਾ ਕੇ ਸਾਡੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਉੱਥੇ ਤੱਕ ਵੀ, ਘਰ ਵਿੱਚ ਤੱਕ ਵੀ ਲੋਕ ਚੱਲ ਜਾਂਦੇ ਆ। ਮਾਰ ਮਰਾਈ ਤੱਕ, ਮਾਂ ਪਿਓ ਦੀ ਮਾਰ ਮਰਾਈ ਤੱਕ ਵੀ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨੂੰ ਨਸ਼ਾ ਟੁੱਟਿਆ ਵਾ ਹੁੰਦਾ ਤੇ ਇਹ ਮੇਰਾ ਪੇ ਲੱਗਦਾ, ਇਹ ਮੇਰੀ ਮਾਂ ਲੱਗਦੀ ਹੈ, ਮੈਨੂੰ ਇਹ ਗਾਲ ਕੱਢਣੀ ਤੇ ਨਹੀਂ ਕੱਢਣੀ। ਮੈਂ ਆਪ ਅੱਖੀਂ ਦੇਖੇ ਲੋਕ ਜਿਹੜੇ ਚਿੱਟੇ ਦਾ ਨਸ਼ਾ ਕਰਦੇ ਆ, ਉਹ ਮੈਂ ਆਪ ਦੇਖੇ ਆ, ਉਹਨਾਂ ਨੂੰ ਆਪਣੇ ਆਪ ਦੀ ਸੁੱਧ ਬੁੱਧ ਨਹੀਂ ਹੁੰਦੀ ਹੈ। ਉਹ ਕਹਿੰਦੇ ਮੈਂ ਤੈਨੂੰ ਮਾਰ ਦਊਂ, ਆਪਣੇ ਪਿਓ ਨੂੰ ਵੀ ਕਹਿੰਦੇ, ਆਪਣੀ ਮਾਂ ਨੂੰ ਵੀ ਕਹਿੰਦੇ, ਮੈਂ ਤੈਨੂੰ ਖਾ ਲਵਾਂ ਤੇ ਮੈਂ ਇਹਨੂੰ ਛੱਡ ਦੇ ਇੱਥੇ ਦੇ ਸੰਗਲ ਲਾਏ ਦੇ। ਮੈਂ ਲੋਕਾਂ ਨੂੰ ਦੇਖੇ ਤੇ ਉਹ ਕਹਿੰਦੇ ਵੀ ਮੈਂ ਕਿਸੇ ਤਰ੍ਹਾਂ ਮੈਂ ਮੈਨੂੰ ਇੱਥੇ ਛੱਡ ਦਿਓ ਤੇ ਮੈਂ ਮੈਂ ਮਰਦਾ ਜਾਂਦਾ, ਮੇਰੀ ਬਹੁਤ ਬੁਰੀ ਹਾਲਤ ਹੈ। ਤਾਂ ਏਦਾਂ ਦੇ ਮੈਂ ਲੋਕ ਦੇਖੇ ਆ। ਸਾਨੂੰ ਇਹਨਾਂ ਗੱਲਾਂ ਤੇ ਬਿਮਾਰੀਆਂ ਤੇ ਬਚਣਾ ਚਾਹੀਦਾ, ਇਹਨਾਂ ਗੱਲਾਂ ਦੇ ਵਿੱਚ ਆਉਣਾ ਚਾਹੀਦਾ। ਤੁਸੀਂ ਸੂਝਵਾਨ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ। ਤੁਸੀਂ ਇਹ ਜਿਹੜਾ ਨਾਟਕ ਕੀਤਾ ਬਹੁਤ ਅੱਛੇ ਤਰੀਕੇ ਨਾਲ ਕੀਤਾ ਹੈ, ਤਾਂ ਇਹਦੇ ਸਾਰੇ ਸ਼ਲਾਘਾ ਹੋਊਗੀ ਵੀ, ਆਹ ਨੈਟ ਤੇ ਵੀ ਪਾਇਓ, ਲੋਕਾਂ 'ਚ ਬਾਹਰ ਗੱਲ ਜਾਵੇ।